ਸਾਹਮਣੇ। ਸੀਰਾ ਅੰਕਲ ਕਹਿੰਦਾ ਵੀ ਤੁਸੀਂ ਮੇਰੀ ਘਰ ਵਾਲੀ ਦੇ ਚੌਲ ਦੇਖ ਦੇਖ ਕੇ ਬਹੁਤ ਜ਼ਿਆਦਾ ਬੋਰ ਹੋ ਗਏ ਆ ਤੇ ਅੱਜ ਮੈਂ ਤੁਹਾਡਾ ਕਰਨਾ ਆ ਮਨੋਰੰਜਨ।
ਉਹ ਖਾਓ ਚੌਲ ਬੜੀਆਂ ਵਾਲੇ, ਆਲੂ ਵੀ ਵਿੱਚ ਲੈਂਦੇ ਆ, ਵਿੱਚ ਗੰਢੇ ਵੀ ਭੱਜੇ ਫਿਰਦੇ ਆ, ਵਿੱਚ ਜੀਰਾ ਵੀ ਨਹਾਉਂਦਾ ਫਿਰਦਾ ਹੈ।
अभी मैं गाली नहीं दे सकता।
नहीं, गाली नहीं देना।
फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बड़े हुए।
ਸੋ ਹੁਣ ਅੰਕਲ ਦਾ ਤਾਂ ਮੈਨੂੰ ਲੱਗਦਾ ਚਾਅ ਨਹੀਂ ਪੂਰਾ ਹੋ ਰਿਹਾ। ਆਂਟੀ ਨੂੰ ਅੱਜ ਕੱਲ੍ਹ ਤੀਆਂ ਦੇ ਵਿੱਚ ਐਜ਼ ਏ VIP ਤੇ ਚੀਫ ਗੈਸਟ ਜਾ ਜਾ ਕੇ ਨੱਚਣ ਗਾਉਣ ਦਾ ਬੜਾ ਚਾਅ ਆ। ਸੋ ਮੈਂ ਸੋਚਿਆ ਇੱਕ ਬੋਲੀ ਮੀਨੂ ਆਂਟੀ ਦੇ ਨਾਮ ਆਪਣੇ ਵੱਲੋਂ ਵੀ। ਮੀਨੂ ਆਂਟੀ ਸੀਰੇ ਅੰਕਲ ਨੂੰ ਕਹਿੰਦੀ ਆ, ਵੇ ਮੈਂ ਬੋਲੀ ਪਾ ਪਾ ਨੱਚਾਂ, ਵੇ ਮੈਂ ਨੱਚਦੀ ਨਾ ਥੱਕਾਂ, ਖਾਂਦੀ ਨਾ ਮੈਂ ਅੱਕਾਂ ਤੇ ਨਾ ਮੈਂ ਖਾਂਦੀ ਥੱਕਾਂ, ਵਲੌਗ ਵੀ ਮੇਰੇ ਵੇਖਦੇ ਨੇ ਲੋਕੀ ਲੱਖਾਂ, ਮੈਂ ਅੰਦਰੋਂ ਦੁਖੀ ਬਥੇਰੀ, ਉਹ ਤਾਂ ਉੱਤੋਂ ਉੱਤੋਂ ਹੱਸਾਂ, ਵੈਸੇ ਮੈਂ ਅਨਹੈਲਦੀ ਪੂਰੀ, ਪਰ ਫੇਰ ਵੀ ਐਟੀਟਿਊਡ ਮੈਂ ਪੂਰਾ ਹੈਲਦੀ ਲੋਕਾਂ ਵਾਲਾ ਰੱਖਾਂ।